ਹਾਂ ਵੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਮਿੱਤਰੋ? ਤੇ ਅ ਅੱਗੇ ਸਾਫ਼ ਕਰ ਪੁੱਤ, ਡਿੱਪ ਸਮਾਰ ਕੇ ਆਇਓ ਉਰੇ, ਸਾਫ਼ ਕਰ। ਤੇ ਅੱਜ ਫਾਰਮ ਸੱਠ ਨਾਲ ਤੇ ਹੌਲੈਂਡ ਦਾ ਕੰਪੇਅਰ ਕਰਦੇ ਆ ਆਪਸ ਵਿੱਚ ਵੀ ਕਿਹੜਾ ਤੇਲ ਕਿੰਨਾ ਖਾਂਦਾ, ਕਿਹੜਾ ਤੇਲ ਕਿੰਨਾ ਖਾਂਦਾ। ਤੇ ਇੱਥੇ ਘਰੋਂ ਤੇਲ ਪਾ ਲਿਆ ਚ ਫਾਰਮ ਸੱਠ ਆਪਣੇ ਨਾਲ ਚੱਲੀ ਜਾਂਦਾਗਾ, ਤੇ ਅੱਜ ਇਹ ਲਾਉਨੇ ਆ ਤੇ ਪਤਾ ਲੱਗ ਜੂ ਵੀ ਕਿੰਨਾ ਖਾਊਗਾ। ਆਹ ਦੇਖੋ, ਡਿੱਪ ਮਾਰਤੀ, ਸਹੀ ਚੌਵੀ ਲੀਟਰ ਤੇਲ ਆ। ਲੈ ਮਾਰ ਕੱਪੜੇ ਤੇ, ਚੌਵੀ ਲੀਟਰ ਤੇਲ ਹੈ ਇਹਦੇ ਵਿੱਚ, ਟਰੈਕਟਰ ਦੇ ਵਿੱਚ। ਤੇ ਚੱਲਦੇ ਆ ਆਪਾਂ, ਤੁਹਾਨੂੰ ਉਹਦਾ ਵੀ ਦਿਖਾਵਾਂਗੇ ਵੀ ਅਹ, ਕਿੰਨਾ ਕੁ ਖਾਂਦਾਗਾ ਫਾਰਮ, ਤੇ ਇਹ ਵੀ ਦਿਖਾਵਾਂਗੇ। ਦੋਵਾਂ ਦਾ ਤੁਹਾਨੂੰ ਹੱਥ ਨੇ ਰਿਜ਼ਲਟ ਦੱਸਾਂਗੇ। ਇੱਕੋ ਪੁਲੀ ਤੇ ਚੱਲੂ, ਕੋਈ ਇਹ ਨਹੀਂ ਵੀ ਮਸ਼ੀਨ ਦੀ ਪੁਲੀ ਬਦਲਾਂਗੇ। ਤੇ ਐਂਚੀ ਟੇਪ ਵੀ ਨਾਲ ਲੈ ਕੇ ਚੱਲਾਂਗੇ ਪੁਲੀ ਤੇ, ਤੁਹਾਨੂੰ ਲਾ ਕੇ ਦਿਖਾਵਾਂਗੇ ਵੀ ਕਿੰਨੀ ਨੰਬਰ ਪੁਲੀ ਤੇ। ਲੋਕ ਕਹਿੰਦੇ ਹੌਲੈਂਡ ਇੰਨੇ ਤੇ ਨਹੀਂ ਚੱਲਦਾ, ਸਹੀ ਹੌਲੈਂਡ ਦੱਸੂ ਤੁਹਾਨੂੰ ਅੱਜ ਮੈਂ ਕਿੰਨੇ ਨੰਬਰ ਪੁਲੀ ਤੇ ਚੱਲਦਾ। ਲੋ ਲੋ ਵੀ, ਪਹਿਲਾਂ ਤੁਹਾਨੂੰ ਹੌਲੈਂਡ ਨਾਲ ਭਰ ਕੇ ਦਿਖਾਵਾਂਗੇ, ਤੁਹਾਨੂੰ ਛੱਤੀ ਦੀ ਦਾ ਫਾਰਮ ਸੱਠ ਦਾ ਕੱਲ੍ਹ ਦਿਖਾਈ ਜਾਂਦੇ ਆ। ਤੇ ਇਸੇ ਪੁਲੀਆਂ ਤੇ ਚੱਲੂ ਸਾਰਾ ਕੁਝ, ਇਸੇ ਤੇ ਚੱਲੂਗਾ। ਤੁਹਾਨੂੰ ਸਾਰਾ ਤਜਰਬਾ ਤਰੀਕਾ ਦਿਖਾਵਾਂਗੇ। ਤੇ ਹਾਂ, ਹੁਣ ਆਪਾਂ ਜੋੜਦੇ ਆ, ਇਹ ਆਹ ਜੋੜਦੇ ਆ ਫੱਟਾ ਹੌਲੈਂਡ। ਪਹਿਲਾਂ ਫਾਰਮ ਚੱਲਦਾ ਸੀਗਾ, ਤੁਹਾਨੂੰ ਸਾਰਾ ਕੁਝ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਆਹ ਦੇਖੋ ਬਾਈ ਜੀ, ਅ ਪੁਲੀਆਂ ਆਈਆਂ ਚੌਦਾਂ ਦੀਆਂ, ਚੌਦਾਂ ਦੀਆਂ ਪੁਲੀ ਆ, ਆਹ ਮੂਹਰਲੀ ਆ ਤੇ ਮਗਰਲੀ ਪੁਲੀ ਨੌਂ ਦੀ ਆ, ਤੇ ਇਸੇ ਤੇ ਚੱਲਦੀ ਆ ਇਹ ਫਾਰਮ ਸੱਠ ਤੇ। ਲੈ ਚਲੋ ਜੀ, ਤੋਰੋ ਫਾਰਮ ਸੱਠ ਟਰੈਕਟਰ, ਉਹਨੂੰ ਗਾਹਾਂ ਦੀ ਟਰਾਲੀ ਪਾਵਾਂਗੇ ਆਪਾਂ। ਕਿਰਾਂ ਦੇਖਦੇ ਆ। ਤੂੰ ਰੋਟੀ ਖਾ ਲਈ? ਰੋਟੀ ਖਾ ਲਈ? ਚੱਲ ਮੈਂ ਆ ਜਾਣਾ, ਕੋਈ ਨਹੀਂ। ਆਹ ਟਰੈਕਟਰ ਸਾਹਮਣੇ ਲੈ ਚੱਲੀ। ਤੇ ਚਲੋ ਜੀ ਤੋਰੋ। ਪਹਿਲਾਂ ਤੁਹਾਨੂੰ ਹੌਲੈਂਡ ਤੇ ਟਾਈਮ ਦਿਖਾ ਦੇ ਇੱਕ ਮਿੰਟ। ਤੇ ਦੋ ਵੱਜ ਕੇ ਬਵੰਜਾ ਮਿੰਟ ਹੋ ਗਏ, ਦੋ ਮਈ। ਆਹ ਕਿਹੜੀ ਲਾ ਪਹਿਲਾਂ, ਫਿਰ ਚੱਕ ਲਾਂਗੇ। ਤੇ ਕਿੰਨੇ ਮਿੰਟਾਂ 'ਚ ਟਰਾਲੀ ਭਰਦਾ ਪਤਾ ਲੱਗ ਜੂ ਆਪਾਂ ਨੂੰ। ਦੋ ਮਈ, ਦੋ ਵੱਜ ਕੇ ਬਵੰਜਾ ਮਿੰਟ। ਖਿੱਚ ਕੇ ਭਰੀ ਪੂਰੀ ਚੰਗਾ ਟਰਾਲੀ। ਲੋ ਵੀ, ਤੇ ਇਦੂ ਲਾਂਗਾ ਪਰਲਾ ਉੱਨੀ ਨਹੀਂ ਇੱਕੀ ਹੋਣਾ, ਤੇ ਗੀਕਾ ਉਤਰ ਗਿਆ ਤੇ ਰਣ ਸੂ ਬਿਠਾਤਾ ਹੋਣਾ। ਤੇ ਦੇਖਦੇ ਆ ਵੀ ਟਰੈਕਟਰ ਦਾ ਦੇਖੋ ਤੁਸੀਂ, ਚਲਾਇਆ ਸੀ ਦੋ ਵੱਜ ਕੇ ਇਕਵੰਜਾ ਮਿੰਟਾਂ ਤੇ, ਕਿੰਨੇ ਚਿਰ ਚ ਟਰਾਲੀ ਭਰਦਾ ਇਹ। ਉਹੀ ਚੌਦਾਂ ਦੀ ਪੁਲੀ ਆ, ਫਾਰਮ ਸੱਠ ਦੇ ਚੱਕਰ ਸਹੀ ਹੈ ਬਿਲਕੁਲ ਜਮਾਂ। ਤੇ ਆਪਾਂ ਹੌਲੈਂਡ ਤੇ ਚਲਾਵਾਂਗੇ। ਟਰਾਲੀ ਇੰਨੀ ਹੋ ਗਈ ਤੇ ਭਾਈ ਨੂੰ ਤੇਈ ਮਿੰਟ ਹੋ ਗਏ।
ਤੇ ਬਿਲਕੁਲ ਇੰਨੀ ਹੋ ਗਈ। ਆਹ ਦੇਖ ਲਓ ਤੁਸੀਂ, ਟਰਾਲੀ ਦੇਖ ਸਕਦੇ ਹੋ। ਤੇ ਤੇਲ ਵੀ ਤੁਹਾਨੂੰ ਦੱਸ ਦਾਂਗੇ ਐਂਡ ਤੇ ਉਹਦਾ, ਤੇ ਇਹਦਾ ਵੀ ਦੱਸਾਂਗੇ। ਆਹ ਦੇਖ ਲਓ ਟਰਾਲੀ। ਲਓ ਵੀ, ਸਹੀ ਅੱਧੇ ਘੰਟੇ 'ਚ ਟਰਾਲੀ ਭਰਤੀ ਟਰੈਕਟਰ ਨੇ। ਥੋੜੀ ਰੀਨ ਜ਼ਿਆਦਾ ਬਣਦੀ ਆ, ਇਕਵੰਜਾ ਤੇ ਚਲਾਇਆ ਸੀ, ਵੀਹ ਹੋ ਗਏ। ਅੱਧੇ ਘੰਟੇ ਸਹੀ ਟਰਾਲੀ ਭਰਤੀ ਟਰੈਕਟਰ ਨੇ। ਤੇ ਹੁਣ ਹੌਲੈਂਡ ਮਗਰ ਪਾ ਕੇ ਤੇ ਥੋੜੀ ਰੇਸ ਵੀ ਘੱਟ ਰੱਖੀ ਆ, ਰੀਨ ਜ਼ਿਆਦਾ ਬਣਦੀ ਆ, ਉਹਦੇ ਕਰਕੇ ਉਹ ਆ। ਤੇ ਅੱਧੇ ਘੰਟੇ ਟਰਾਲੀ ਭਰੀ ਗਈ ਆ। ਬਾਕੀ ਤੁਹਾਨੂੰ ਉਹਨਾਂ ਹੌਲੈਂਡ ਦਾ ਦਿਖਾਵਾਂਗੇ ਪੈਂਤਰਾ ਕੀ ਕਹਿੰਦਾ ਗੁਰਾਂ ਦੀ ਬਾਣੀ। ਟਰਾਲੀ ਭਰ ਚੁੱਕੀ ਹੈ ਜੀ, ਦੇਖੋ ਅੱਧੇ ਘੰਟੇ ਟਰਾਲੀ ਭਰਤੀ ਸੀ। ਇਹ ਦੇਖਾਂ ਉਨੱਤੀ ਮਿੰਟਾਂ 'ਚ ਭਰਤੀ, ਉਨੱਤੀ ਮਿੰਟਾਂ 'ਚ ਜੀ। ਲਓ ਜੀ, ਉਹ ਕੱਢ ਕੇ ਖੜਾਤਾ ਸ਼ਾਮੇ, ਦਮ ਦਵਾਉਣੇ ਉਹਨੂੰ, ਬਹੁਤ ਦਿਨ ਹੋ ਗਏ ਚੱਲਦੇ ਨੇ। ਪਾਤਾ ਕ੍ਰਾਸ ਰਹਿ ਗਿਆ।
ਕਰੋ ਜੀ। ਹਾਂਜੀ।
ਟਾਈਮ ਕੀ ਹੋ ਗਿਆ? ਛੱਬੀ ਤਿੰਨ ਛੱਬੀ ਦੋ ਦੋ। ਇੰਨੀ ਰੇਸ ਤੇ ਚੱਲਦਾ ਜੀ। ਦੂਜਾ ਗੇਅਰ ਆ। ਆਹ ਦੇਖ ਲਓ ਕਿੰਨੀ ਰੇਸ ਆ, ਇੰਨੀ ਰੇਸ ਤੇ ਚੱਲਦਾ। ਦੁਬਾਰਾ ਹੁਣ ਚੱਕਰ। ਲਓ ਬਈ, ਅਠਾਈ ਮਿੰਟਾਂ 'ਚ ਟਰਾਲੀ ਭਰਤੀ, ਉਹਨੇ ਭਰੀ ਸੀ ਉਨੱਤੀ ਚ। ਨਾਲੇ ਇਹ ਟਰਾਲੀ ਉਹਦੇ ਨਾਲੋਂ ਫੁੱਟ ਵੱਡੀ ਆ, ਤੁਹਾਨੂੰ ਐਂਚੀ ਟੇਪ ਨਾਲ ਮਿਣ ਕੇ ਦਿਖਾਵਾਂਗੇ। ਉਹਦੇ ਨਾਲੋਂ ਟਰਾਲੀ ਇਹ ਫੁੱਟ ਵੱਡੀ ਆ ਸਹੀ ਜਮਾ। ਇਹਦੀ ਜਾਲੀ ਇਹ ਢਾਈ ਫੁੱਟੀ ਆ ਥੱਲੋਂ, ਉਹ ਦੋ ਫੁੱਟੀ ਆ ਤੇ ਕੋਈ ਜਾਲੀ ਵੱਡੀ ਆ। ਇਹਨੇ ਅਠਾਈ ਮਿੰਟਾਂ 'ਚ ਟਰਾਲੀ ਭਰਤੀ ਬਿਲਕੁਲ, ਤੇ ਉਹਨੇ ਭਰੀ ਸੀਗੀ ਉਨੱਤੀ ਮਿੰਟਾਂ 'ਚ। ਉਹ ਉਹ ਟਰਾਲੀ ਛੋਟੀ। ਚੌਵੀ ਲੀਟਰ ਤੇਲ ਸੀਗਾ ਜਾਂ ਦੂਜੀ ਟਰਾਲੀ ਭਰੀ ਉਹ ਗਈ ਨਿਕਲ ਕੇ, ਤੀਜੀ ਉਹ ਖੜੀ ਆ ਨੀਲੀ। ਤੁਹਾਨੂੰ ਸਾਰਾ ਵੇਰਵਾ ਦੇਵਾਂਗੇ ਵੱਢ ਲੋਟ। ਆਹ ਲਾਂਗਾ ਟੌਪ ਦਾ ਆ, ਆਹ ਦੇਖੋ ਟਰੈਕਟਰ ਦੇ ਟਾਇਰ ਦੱਸਦੇ, ਟੌਪ ਦਾ ਲਾਂਗਾ ਆ ਗਿਆ। ਇੱਥੇ ਦੱਸਾਂਗੇ ਅਸਲ ਕੀ ਸਵਾਦ ਆਉਂਦਾ। ਲਓ ਮਿੱਤਰੋ, ਆ ਗਿਆ ਪਰਾਲ, ਚੋਟੇ ਵਾਲਾ ਪਰਾਲ, ਚੋਟੀ ਵਾਲਾ ਜਮਾ। ਇੱਥੇ ਸਵਾਦ ਆਊਗਾ। ਤੇ ਟਰੈਕਟਰ 'ਚ ਆਪਾਂ ਤੇਲ ਤੁਹਾਨੂੰ ਪਤਾ ਮਿਲਿਆ ਹੈ ਚੌਵੀ ਲੀਟਰ ਤੇਲ ਆ, ਦੂਜੀ ਟਰਾਲੀ ਭਰਤੀ ਤੇ ਹੁਣ ਫੇਰ ਆ ਪਾਉਣ ਲੱਗਿਆ। ਟਰਾਲੀ ਬਹੁਤ ਵੱਡੀ ਟਰਾਲੀ ਆ, ਦੇਖੋ ਮਾਰੋ ਨਿਗਾਹ। ਤੇ ਆਹ ਟਰਾਲੀ ਮੈਂ ਇਹਦਾ ਬਰੋਬਰ ਲਾਈ, ਟਰਾਲੀ ਦਾ ਪਤਾ ਲੱਗ ਜੂ ਕਿੰਨਾ ਹੀ ਫਰਕ ਆ, ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਲਾਂਗਾ ਇੱਕ ਨੰਬਰ ਆ, ਦੇਖੋ ਫਰਾਲ ਆਪਣੇ ਆਪ ਦੇ ਆ। ਤੇ ਆਹ ਟਰਾਲੀ ਨਿਗਾਹ ਮਾਰੋ ਤੇ ਆਹ ਟਰਾਲੀ ਨਿਗਾਹ ਮਾਰੋ, ਫੁੱਟ ਦਾ ਫਰਕ ਆ ਜਦੋਂ ਬਰੋਬਰ ਲਾ ਬਰੋਬਰ। ਆਹ ਦੇਖੋ ਮਿੱਤਰੋ, ਇੱਕ ਮਿੰਟ ਖੜਾ ਲਾ ਉਰੇ, ਟਰਾਲੀ ਦਿਖਾਉਣੀ ਆ ਕਿੰਨਾ ਫਰਕ ਆ ਟਰਾਲੀ ਦਾ। ਆਹ ਦੇਖ ਲਓ, ਦੋ ਬੱਤੀ ਹੋ ਗਏ ਜੀ। ਦੇਖਣਾ ਕਿੰਨੇ ਚਿਰ ਚ ਭਰਦਾ ਹੈਗਾ। ਲਓ ਜੀ, ਚਾਰ ਵੱਜ ਕੇ ਤੇਤੀ ਮਿੰਟ ਹੋਣ ਵਾਲੇ ਆ ਜੀ। ਦੇਖੋ ਕਿੰਨੇ ਚਿਰ ਚ ਟਰਾਲੀ ਭਰਦਾ ਹੈਗਾ। ਲਓ ਬਈ, ਟਰਾਲੀ ਆ ਵੀ ਭਰਤੀ, ਮਾਰੂ ਨਿਗਾਹ। ਸਤਵੰਜਾ ਮਿੰਟ ਹੋਏ ਨੇ ਤੇ ਬਾਈਆਂ ਤੇਈਆਂ ਮਿੰਟ ਤੇਈਆਂ ਮਿੰਟਾਂ ਦੇ ਵਿੱਚ ਟਰਾਲੀ ਭਰਤੀ ਬਈ ਆ। ਤੇਈ ਮਿੰਟਾਂ ਦੇ ਵਿੱਚ ਟਰਾਲੀ ਥੁੰਨ ਕੇ ਰੱਖਤੀ ਟਰੈਕਟਰ ਨੇ। ਤੇਈ ਮਿੰਟਾਂ ਦੇ ਵਿੱਚ ਆਹ ਟਰਾਲੀ ਥੁੰਨ ਕੇ ਰੱਖਤੀ, ਵੱਡੀ ਫੁੱਲ ਟਰਾਲੀ ਆ ਭਰੀ ਹੋਈ ਜਮਾ। ਨਾਲੇ ਗਿਆਰਾਂ ਮਾਡਲ ਮਸ਼ੀਨ ਆ, ਮਾਂਗਰ ਦੇਖ ਲਿਓ, ਨਾਰਥ ਆ ਗਿਆਰਾਂ ਮਾਡਲ ਮਸ਼ੀਨ। ਤੇਈ ਮਿੰਟਾਂ ਦੇ ਵਿੱਚ ਟਰੈਕਟਰ ਨੇ ਫੁੱਲ ਕੇ ਤੇਤੀ ਦੀ ਚਲਾਈ ਸੀ ਤੇ ਸਤਵੰਜਾ ਸੈਂਤੀ ਦੇ ਭਰਤੀ, ਛਪੰਜਾ ਛਪੰਜਾ ਦੇ ਭਰਤੀ। ਇੱਕ ਮਿੰਟ, ਅੱਧਾ ਮਿੰਟ ਫੋਨ ਕੱਢਣ ਤੇ ਲੱਗ ਗਿਆ। ਦੱਸਿਓ ਵੀ ਕੀ ਰਿਪੋਰਟ ਆ ਤੇ ਤੁਹਾਨੂੰ ਫਾਰਮ ਟਰੈਕ ਵੀ ਦਿਖਾਵਾਂਗੇ। ਤੋਰ ਲਈ ਟਰਾਲੀ। ਆਹ ਟਰਾਲੀ ਉਹ ਟਰੈਕਟਰ ਨੇ ਉਨੱਤੀ ਮਿੰਟਾਂ 'ਚ ਭਰੀ ਸੀਗੀ ਤੇ ਆਪਾਂ ਪੰਜ ਵੱਜ ਕੇ ਦੋ ਮਿੰਟਾਂ ਤੇ ਤੋਰਦੇ ਆਂ। ਤਿੰਨ ਮਿੰਟ ਹੋ ਗਏ, ਪੰਜ ਵੱਜ ਕੇ ਤਿੰਨ ਮਿੰਟ ਹੋ ਗਏ। ਚਲੋ ਜੀ, ਲਓ ਜੀ, ਚੌਵੀ ਲੀਟਰ ਤੇਲ ਸੀ ਜਦੋਂ ਚਲਾਇਆ ਹੈਗਾ। ਚੌਥੀ ਟਰਾਲੀ ਕੱਢਤੀ ਰੋਕੇ। ਲਓ ਵੀ, ਛੱਡਤਾ ਕਲੱਚ। ਕੀ ਟਾਈਮ ਹੋ ਗਿਆ? ਪੰਜ ਬੱਤੀ, ਪੰਜ ਬੱਤੀ। ਉਰੇ ਦਿਖਾਣਾ ਯਾਰ, ਪੰਜ ਬੱਤੀ। ਲਓ ਮਿੱਤਰੋ, ਵੀਹ ਮਿੰਟ ਹੋਇਆ ਟਰਾਲੀ ਪਾਈ ਨੂੰ ਤੇ ਟਰਾਲੀ ਭਰਤੀ ਬੱਤੀ ਤੇ ਬਾਈ ਦੀ ਬਵੰਜਾ ਹੋਇਆ ਆ। ਵੀਹ ਮਿੰਟਾਂ 'ਚ ਟਰਾਲੀ ਭਰਤੀ ਆ, ਸਹੀ ਵੀਹ ਮਿੰਟਾਂ 'ਚ। ਹੁਣ ਇਹਦੇ ਵਾਂਗਰ ਪਾਉਂਦੇ ਆ, ਤੁਹਾਨੂੰ ਇਹਦਾ ਵੀ ਦਿਖਾਵਾਂਗੇ ਵੀ ਕਿੰਨੇ ਚਿਰ 'ਚ ਭਰਦਾ ਇਹ ਫਾਰਮ ਟਰੱਕ। ਵੀਹ ਮਿੰਟਾਂ 'ਚ ਟਰਾਲੀ ਭਰਤੀ। ਤਾਂ ਤੇਲ ਦਿਖਾਵਾਂਗੇ ਕਿੰਨਾ ਖਾ ਗਿਆ। ਪੰਜ ਮਿੰਟ ਟਰਾਲੀ ਭਰਤੀ ਨੇ ਆਹ। ਚੌਵੀ ਲੀਟਰ ਦੇ ਸੀ ਲੀਟਰ। ਲਓ ਵੀ,
ਗਿਆਰਾਂ ਪਿਆ,
ਗਿਆਰਾਂ ਪਿਆ ਗਾ। ਚੌਵੀ ਲੀਟਰ ਤੇਲ ਸੀਗਾ, ਕਿੰਨਾ ਖਾ ਗਿਆ?
ਖਾ ਗਿਆ ਤੇਰਾ
ਪੰਜ ਭਰਤੀਆਂ ਨਾ,
ਚੌਵੀ ਸੀਗਾ।
ਹਾਂ,
ਇਹ ਖਾ ਗਿਆ ਤੇਰਾ
ਤੇਰਾਂ ਲੀਟਰ ਖਾਦਾ, ਤੇਰਾਂ, ਢਾਈ ਲੀਟਰ।
ਤੇਰੇ ਖਾਦਾ ਤੇਰਾਂ ਖਾਦਾ।